ਸਤਿ ਸ਼੍ਰੀ ਅਕਾਲ ਦੋਸਤੋ।
ਮੇਰੀ ਫੋਟੋ ਨਹੀਂ ਆਈ ਦੋਸਤੋ, ਆ ਰਹੀ ਹੈ।
ਬਾਈ ਜੀ ਦੀ ਨਹੀਂ ਆ ਰਹੀ।
ਕੋਈ ਨਹੀਂ।
ਅੱਜ ਆ ਗਏ ਆ ਜੀ ਬਠਿੰਡੇ, ਬਠਿੰਡਾ ਸਾਈਕਲਿੰਗ ਗਰੁੱਪ ਵੱਲੋਂ।
ਮੇਰੇ ਨਹੀਂ, ਹਾਂ।
ਬਠਿੰਡਾ ਟੂ ਮਲੋਟ ਨਾਈਟ ਰਾਈਡ ਲਾਉਣ ਵਾਸਤੇ ਪਹੁੰਚ ਚੁੱਕੇ ਆ ਬਠਿੰਡੇ।
ਇਹ ਝੀਲਾਂ ਦੇਖਣੇ ਭਾਈ, ਆਹ ਥਰਮਲ।
ਬਠਿੰਡੇ ਦੀਆਂ ਝੀਲਾਂ, ਨਾਲ ਬਾਪੂ ਸੁਖਪਾਲ ਸਿੰਘ ਜੀ, ਸੇਖੋਂ ਸਾਹਿਬ, ਰਜਿੰਦਰ ਅਰੋੜਾ ਜੀ ਤੇ ਸਰਦਾਰ ਕੁਲਦੀਪ ਸਿੰਘ ਜੀ।
ਮਿਲਦੇ ਆ ਤੁਹਾਨੂੰ ਮਲੋਟ।
ਆਈ ਲਵ ਬਠਿੰਡਾ। ਫਰੀਦਕੋਟ ਦੇ ਸਾਈਕਲਿਸਟ ਅਰੋੜਾ ਜੀ, ਬਾਪੂ ਸੁਖਪਾਲ ਸਿੰਘ ਜੀ, ਰਜਿੰਦਰ ਸਿੰਘ ਸੇਖੋਂ ਪਹੁੰਚ ਚੁੱਕੇ ਆ ਰਾਈਡ ਲਾਉਣ ਵਾਸਤੇ। ਤੇ ਇਹ ਹੈ ਜੀ ਇੱਥੋਂ ਦਾ ਰੌਣਕ ਮੇਲਾ। ਇੱਥੇ ਟੈਂਕ ਵੀ ਖੜਾ, ਬਾਹਲਾ ਕੱਬਾ ਸੁਭਾਅ ਹੈ। ਤਿਆਰੀਆਂ ਚੱਲ ਰਹੀਆਂ ਜੀ, 7 ਵਜੇ ਸ਼ੁਰੂ ਹੋਣੀ ਆ ਰਾਈਡ।
ਸਹੀ ਹੈ।
ਰਾਈਡਰਸ ਆਉਂਦੇ ਜਾ ਰਹੇ ਆ। ਅਰੋੜਾ ਜੀ, ਕੁਲਦੀਪ ਸਿੰਘ ਜੀ, ਪੂਰੀਆਂ ਫੁੱਲ ਤਿਆਰੀਆਂ ਜ਼ੋਰਾਂ ਤੇ ਆ। ਰਾਈਡ।
ਇਹ ਆਪੇ ਚੱਕ ਲਈ ਸੀ, ਬਠਿੰਡੇ ਆ ਕੇ ਲਾਵਾਂਗੇ। ਹੈਲੋ।
ਸਤਿ ਸ਼੍ਰੀ ਅਕਾਲ ਸਰ।
ਠੀਕ ਹੋ ਜੀ?
ਹਾਂਜੀ ਸਰ, ਬਹੁਤ ਵਧੀਆ। ਰਿਫਰੈਸ਼ਮੈਂਟ ਵੀ ਲੈ ਲਈਏ ਥੋੜੀ।
ਸਾਈਨ ਕਰਿਓ।
ਬਠਿੰਡਾ ਸਾਈਕਲਿੰਗ ਗਰੁੱਪ ਦੀ ਰਜਿਸਟ੍ਰੇਸ਼ਨ ਟੀਮ। ਬਰਾੜ ਸਾਹਿਬ ਦੋ ਸ਼ਬਦ ਕਹਿਣਗੇ ਸਾਈਕਲਿੰਗ ਬਾਰੇ। ਹਾਂਜੀ ਬਰਾੜ ਸਾਹਿਬ ਜੀ।
ਹਾਂਜੀ, ਬਠਿੰਡਾ ਸਾਈਕਲਿੰਗ ਗਰੁੱਪ ਵੱਲੋਂ ਜੀ ਜਿਵੇਂ regular rides, monthly rides, time bound rides ਕਰਵਾਈਆਂ ਜਾ ਰਹੀਆਂ ਪਿਛਲੇ 10 ਸਾਲ ਤੋਂ, ਉਸੇ ਕੜੀ ਦੇ ਵਿੱਚ ਕਾਫੀ ਸਮੇਂ ਤੋਂ ਬਾਅਦ ਇੱਕ ਨਾਈਟ ਰਾਈਡ ਰੱਖੀ ਹੈ ਜੀ। 100 ਕਿਲੋਮੀਟਰ ਦਾ ਡਿਸਟੈਂਸ ਹੈ, ਬਠਿੰਡਾ ਮਲੋਟ ਬਠਿੰਡਾ ਜੀ, ਬਠਿੰਡੇ ਆ ਕੇ ਵਾਪਸ ਆਊਗੀ। 60 ਤੋਂ ਕਰੀਬ ਰਾਈਡਰਸ ਰਜਿਸਟਰ ਹੋਏ ਆ। ਇਹਦੇ ਵਿੱਚ ਲੋਕਲ ਬਠਿੰਡਾ ਦੇ ਸਾਈਕਲਿਸਟ ਤੋਂ ਇਲਾਵਾ ਫਰੀਦਕੋਟ ਤੋਂ ਫਰੀਦਕੋਟ ਸਾਈਕਲਿੰਗ ਗਰੁੱਪ, ਸੁਨਾਮ ਸਾਈਕਲਿੰਗ ਗਰੁੱਪ, ਮੁਕਤਸਰ ਤੋਂ ਫਰੀਕੀ ਰਾਈਡਰਸ, ਮਲੋਟ ਤੋਂ ਮਲੋਟ ਰਾਈਡਰਸ ਤੇ ਸ਼ਾਮਲ ਹੋਏ ਆ ਜੀ। ਤੇ ਕਾਫੀ ਸਾਰੇ ਰਾਈਡਰਸ ਆਪਣੇ ਆਪਣੇ ਸ਼ਹਿਰਾਂ ਤੋਂ ਇੰਨੀ ਗਰਮੀ ਦੇ ਵਿੱਚ ਸਾਈਕਲ ਚਲਾ ਕੇ ਆਏ ਆ ਤੇ 100 ਕਿਲੋਮੀਟਰ ਰਾਈਡ ਲਗਾ ਕੇ 100 ਫਿਰ ਉਸ ਤੋਂ ਬਾਅਦ ਵਾਪਸ ਚਲਾ ਕੇ ਜਾਣਾ ਜੀ। ਬਹੁਤ ਮਤਲਬ ਕਿ ਤਗੜੇ ਜਜ਼ਬੇ ਦੀ ਮਿਸਾਲ ਹੈ ਜੀ ਉਹਨਾਂ ਦੀ। ਵਧੀਆ ਲੱਗਦਾ ਰਸਤੇ 'ਚ ਸਾਈਕਲਿੰਗ ਦਾ ਚੰਗੀ ਸਿਹਤ ਦਾ ਸੁਨੇਹਾ ਦਿੰਦੇ ਜਾਵਾਂਗੇ ਜੀ। ਅੱਜ ਦੀ ਰਾਈਡ ਦੇ ਵਿੱਚ ਲੇਡੀਜ਼ ਰਾਈਡਰਸ ਵੀ ਆ, ਕਾਫੀ ਸੀਨੀਅਰ ਰਾਈਡਰ ਜਿਵੇਂ 70 ਸਾਲ ਦੀ ਉਮਰ ਦੀ, ਬਾਕੀ ਯੰਗਸਟਰ ਹੈਗੇ ਆ ਜੀ। ਤੇ ਇਸੇ ਕਰਕੇ ਮਤਲਬ ਕਿ ਇਹ ਰਾਈਡ ਰੱਖੀ ਗਈ ਹੈ ਜੀ।
ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ ਬਰਾੜ ਸਾਹਿਬ।
Thank you ਜੀ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਫਰੀਦਕੋਟ ਤੋਂ ਜਿਵੇਂ ਹਮੇਸ਼ਾ ਸਾਡੀਆਂ ਰਾਈਡ ਦੇ ਵਿੱਚ ਸ਼ਾਮਲ ਹੁੰਦੇ ਆ ਬਹੁਤ ਉਤਸ਼ਾਹ ਨਾਲ ਜੀ।
ਉਮੀਦ ਆ।
ਸਾਡੇ ਟੀਮ ਦਾ ਵੀ ਇਹਦੇ ਨਾਲ ਉਤਸ਼ਾਹ ਵੱਧਦਾ ਜੀ, ਕਿਉਂਕਿ ਇੱਕ ਆਪਣਾ ਸਾਈਕਲਿੰਗ ਦਾ ਪਰਿਵਾਰ ਹੈ ਜੀ, ਇੱਕ ਦੂਜੇ ਨਾਲ ਆਪਣੀਆਂ ਕੜੀਆਂ ਜੁੜੀਆਂ ਹੋਈਆਂ ਸ਼ਹਿਰਾਂ ਦੇ ਵਿੱਚ, ਜਿਵੇਂ ਜਿਵੇਂ ਸਾਈਕਲਿੰਗ ਗਰੁੱਪ ਹੈਗੇ ਆ ਜੀ।
ਹਾਂਜੀ ਹਾਂਜੀ,
ਜਦੋਂ ਇਹੋ ਜਿਹੇ ਇਵੈਂਟ ਹੁੰਦੇ ਆ, ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਜੀ। ਤੁਹਾਡਾ ਬਹੁਤ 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 ਧੰਨਵਾਦ ਜੀ।
thank you sir, thank you. ਹਾਂਜੀ,
ਹੋ ਗਏ ਸਰ, ਆ ਜਾਓ ਪਰਮਿੰਦਰ।
ਟੀਮ ਲਾਈਨ ਅਪ ਹੋ ਗਈ ਹੈ ਜੀ, ਆਲ ਰਾਈਡਰਸ ਲਾਈਨ ਅਪ ਹੋ ਗਏ ਆ। ਤਕਰੀਬਨ 60 ਤੋਂ 65 ਰਾਈਡਰ ਆ ਜੀ।
ਸਭ ਤੋਂ ਪਹਿਲਾਂ
ਜੋਸ਼ ਪੂਰਾ ਮੁੰਡਿਆਂ ਦੇ ਵਿੱਚ।
ਤੇ ਬਠਿੰਡਾ ਸਾਈਕਲਿੰਗ ਗਰੁੱਪ, ਬਠਿੰਡਾ ਲੋਕਲ ਜਿਹੜੇ ਦੂਸਰੇ ਸਾਈਕਲਿੰਗ ਗਰੁੱਪ ਤੇ ਅਲੱਗ-ਅਲੱਗ ਸ਼ਹਿਰਾਂ ਤੋਂ, ਫਰੀਦਕੋਟ ਤੋਂ, ਮਲੋਟ ਤੋਂ ਮਲੋਟ ਰਾਈਡਰਸ, ਮੁਕਤਸਰ ਤੋਂ ਫਰੀਕੀ ਰਾਈਡਰ, ਕੋਟਕਪੂਰਾ ਤੋਂ ਤੇ ਸੁਨਾਮ ਤੋਂ ਕਾਫੀ ਜਗ੍ਹਾ ਤੋਂ ਰਾਈਡਰਸ ਸਾਈਕਲ ਚਲਾ ਕੇ ਆਏ ਆ ਜੀ।
ਸੁਨਾਮ, ਸੁਨਾਮ, ਸੁਨਾਮ ਤੋਂ ਜੀ।
ਉਹਨਾਂ ਦੇ ਜਜ਼ਬੇ ਨੂੰ ਸਲਾਮ ਤੇ ਪਹਿਲਾਂ ਤਾੜੀਆਂ ਜੀ। ਇੰਨੀ ਗਰਮੀ ਦੇ ਵਿੱਚ ਅਸ਼ਵਨੀ ਬੱਸੀ, ਮਨਮੋਹਨ ਸਿੰਘ 100 ਕਿਲੋਮੀਟਰ ਦਾ ਸਫ਼ਰ ਕਰਕੇ ਸੁਨਾਮ ਤੋਂ ਚੱਲੇ ਆ ਜੀ। ਐਸੇ ਤਰ੍ਹਾਂ ਫਰੀਦਕੋਟ ਤੋਂ ਰਾਈਡਰਸ ਆਏ ਆ, ਬਾਕੀ ਵੀ ਜਿਹੜੇ ਅਲੱਗ ਤੋਂ ਫਰੀਕੀ, ਨਰਿੰਦਰ ਹੋਣੀ ਸਾਰੇ ਆਏ ਆ। ਤੇ ਕਾਫੀ ਸਮਾਂ ਹੋ ਗਿਆ ਸੀਗਾ ਕਿ ਆਪਣੀਆਂ ਮੰਥਲੀ ਰਾਈਡਸ ਦਾ ਜਿਹੜਾ ਆਪਣਾ ਟੁੱਟਿਆ ਹੋਇਆ ਸੀਗਾ ਲਿੰਕ, ਇਹਨੂੰ ਆਪਾਂ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸੇ ਕੜੀ ਦੇ ਵਿੱਚ ਨਾਈਟ ਰਾਈਡ ਰੱਖੀ ਗਈ ਸੀ ਮੌਸਮ ਨੂੰ ਦੇਖਦੇ ਹੋਏ, ਤੇ ਕੁਝ ਗਰੁੱਪ ਦੇ ਵਿੱਚ ਨਵੇਂ ਮੈਂਬਰ ਵੀ ਆਏ ਆ। ਉਹਨਾਂ ਨੂੰ ਜਿਵੇਂ ਆਪਾਂ ਹੌਲੀ ਹੌਲੀ ਡਿਸਟੈਂਸ ਦੇ ਅਗਾਂਹ, ਪਿੱਛੇ ਜੇ ਅਸੀਂ 50 ਕਿਲੋਮੀਟਰ ਰਾਈਡ ਕਰਾਈ ਸੀ, ਹੁਣ ਉਹਨਾਂ ਨੂੰ 90, ਤਕਰੀਬਨ 100 ਕਿਲੋਮੀਟਰ ਹੋ ਜਾਊਗਾ। ਤੇ ਉਹ ਆਪਾਂ ਡਿਸਟੈਂਸ ਤੁਹਾਡੇ ਚੋਂ ਤਾਂ ਜਿੰਨੇ ਵੀ ਹੈਗੇ ਆ ਆਏ ਆ, ਬਾਹਰੋਂ ਆਏ ਜੀ, ਉਹਨਾਂ ਵਾਸਤੇ ਤੇ ਛੋਟੀ ਜਿਹੀ ਖੇਡ ਹੈ। ਤੇ ਪਰ ਇਹ ਆਪਣਾ ਇੱਕ ਰੋਲ ਹੈ ਕਿ ਨਵੇਂ ਰਾਈਡਰਸ ਨੂੰ ਵੀ ਉਤਸ਼ਾਹ ਦੇਣਾ ਹੈਗਾ ਜੀ, ਇਹਨਾਂ ਨੂੰ ਵੀ ਆਪਾਂ ਉਸੇ ਲੀਹ ਤੇ ਤੋਰਨਾ। ਤੇ ਜਿਵੇਂ ਪਰਮਿੰਦਰ ਸਿੱਧੂ ਹੋਣੀ ਹੁਣ ਲੇਟੈਸਟ, ਪਰਮਿੰਦਰ ਤੇ ਨਵੀਨ ਕਿੱਥੇ ਆ ਜੀ?
ਆਓ ਇੱਕ ਮਿੰਟ ਆਓ ਜੀ, ਆਪਾਂ ਨਵੇਂ ਨਵੇਂ ਬੰਦਿਆਂ ਨੂੰ ਇੰਟਰੋਡਿਊਸ ਕਰਾਉਣਾ ਜੀ।
ਪਰਮਿੰਦਰ ਸੰਧੂ ਬਲੌਗ ਕਿੱਥੇ ਆ?
ਪਰਮਿੰਦਰ ਕਿੱਥੇ ਆ? ਉਹ ਪਰਮਿੰਦਰ ਆ।
ਉਹ ਖਬਰ ਹੀ ਜਾਂਦੀ ਹੈ ਜੀ।
ਐਕਚੁਅਲੀ ਜਿੰਨੇ ਕਿ ਸਾਈਕਲਿਸਟ ਓਨੇ ਕੁ ਬਲੌਗਰ ਵੀ ਹੋਏ ਪਏ ਆ ਅੱਜ ਕੱਲ, ਪ੍ਰੋਬਲਮ ਹੋ ਜਾਂਦੇ ਆ। ਅੱਜ ਤੇ ਮੇਰੇ ਖਿਆਲ ਨਾਲ ਪਰਮਿੰਦਰ ਦੀ ਕੋਈ ਇੰਟਰਵਿਊ ਕਰ ਰਿਹਾ ਹੋਵੇ। ਇੱਕ
ਆ ਗਏ, ਆ ਗਏ।
ਹਵਾ ਭਰੀ ਜਾਂਦੇ ਆਪਣੇ ਚ। ਤੇ 1000 ਕਿਲੋਮੀਟਰ ਦੀ ਰਾਈਡ ਲਾਈ ਹੈ ਜਿਨ੍ਹਾਂ ਨੇ ਪਿੱਛੇ ਜੇ, ਇਹਨਾਂ ਵਾਸਤੇ ਵੀ ਤਾੜੀਆਂ ਜੀ। ਤੇ ਲੇਟੈਸਟ ਜਿਹੜੀ ਆ ਕਾਜ਼ਾ ਦੀ ਬਹੁਤ ਔਖੀ ਰਾਈਡ ਜਿਹੜੀ ਕਾਜ਼ਾ ਦੀ, ਪ੍ਰੋਗਰਾਮ ਤਾਂ ਪਰਮਿੰਦਰ ਦਾ ਸੀ ਉੱਪਰੋਂ ਪੂਰਾ ਸਰਕਲ ਕਰਕੇ ਵਾਇਆ ਮਨਾਲੀ, ਪਰ ਟਾਈਮ ਦੀਆਂ ਹੁੰਦੀਆਂ ਕੰਸਟ੍ਰੇਂਟਸ ਹੁੰਦੀਆਂ। ਕਾਜ਼ਾ ਤੋਂ ਇਹ ਵਾਪਸੀ ਦੇ ਵਹੀਕਲ ਤੇ ਆਏ ਆ। ਬੜਾ ਔਖਾ, ਮਤਲਬ ਕਿ ਹਰ ਬੰਦੇ ਦਾ ਜਿਹੜਾ ਲੇਹ ਲਦਾਖ ਦਾ ਜਾਂ ਇਹੋ ਜਿਹੇ ਰਾਈਡ ਹੁੰਦੇ ਆ, ਇੱਕ ਡ੍ਰੀਮ ਆਪਣੀਆਂ ਰਾਈਡਸ ਹੁੰਦੀਆਂ ਸਾਰਿਆਂ ਦੇ, ਕਈਆਂ ਦੇ ਟਾਈਮ ਦਾ ਜਾਂ ਕਿਵੇਂ ਵੀ ਹੁੰਦਾ ਕਿ ਨਹੀਂ ਪੂਰਾ ਹੁੰਦੀਆਂ। ਜਿਹੜੇ ਬੰਦੇ ਕਰਦੇ ਆ, ਚਲੋ ਉਹਨਾਂ ਤੇ ਆਪਾਂ ਨੂੰ ਮਾਣ ਹੈ ਜੀ ਇਸ ਵੀ ਇਹ ਦੋਨੋਂ ਰਾਈਡ ਗਏ, ਇਹਨਾਂ ਵਾਸਤੇ ਇੱਕ ਤਾੜੀਆਂ ਜੀ। ਇੱਕ ਹਾਂ, ਮੈਂ ਆ ਰਿਹਾ ਜੀ, ਮੈਨੂੰ ਯਾਦ ਹੈ, ਹਾਂ, ਦੱਸਣ ਦੀ ਲੋੜ ਨਹੀਂ। ਆਓ ਜੀ, ਇਹਨਾਂ ਦੀ ਇੰਟਰੋਡਕਸ਼ਨ ਹੀ ਕਰਾਣੀ ਆ ਜੀ। ਮਨਮੋਹਨ ਸਿੰਘ ਪਿੱਛੇ ਜਿਹੇ ਇਹਨਾਂ ਨੇ ਪੰਜਾਬ ਦਾ ਟੂਰ ਵੀ ਲਾਇਆ, ਸੁਨਾਮ ਸਾਈਕਲਿੰਗ ਗਰੁੱਪ ਤੋਂ ਆ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਹਨਾਂ ਨੇ ਸਾਈਕਲ ਤੇ ਬਹੁਤ ਵਧੀਆ ਰਾਈਡ। ਜਿਹੜੇ ਗਰੁੱਪਾਂ 'ਚ ਜੁੜੇ ਆ ਉਹਨਾਂ ਨੇ ਦੇਖਿਆ ਹੋਣਾ, ਪਰ ਜਿਹੜੇ ਸਾਡੇ ਨਵੇਂ ਮੈਂਬਰਸ ਆ ਉਹਨਾਂ ਵਾਸਤੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਹ ਰਾਈਡ ਲਾ ਕੇ ਆਇਆ।
ਇੱਕ ਲੱਤ ਨਾਲ।
ਹਾਂ, ਇਹਨਾਂ ਦੇ ਲੱਤ, ਹਾਂ ਲੱਤ।
ਇੱਕ ਲੱਤ ਤੇ ਮੇਰਾ ਆਪਰੇਸ਼ਨ ਹੋਇਆ ਹੋਇਆ ਜੀ, ਇਸ ਕਰਕੇ ਮੇਰਾ ਇੱਕ ਲੱਤ ਨਾਲ ਹੀ ਸਾਈਕਲ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਬਰਾੜ ਸਾਹਿਬ, ਇਹ ਪਿਛਲੇ ਤੋਂ ਪਿਛਲੇ ਸਾਲ ਸਾਨੂੰ ਗੋਬਿੰਦ ਘਾਟ ਦੇ ਉਰਲੇ ਪਾਸੇ ਮਿਲੇ ਸੀ ਸਾਈਕਲ ਤੇ ਇਕੱਲੇ ਹੀ। ਯੈਸ।
ਲਾਸਟ ਤੇ ਇੰਡੀਆ ਦਾ ਪੋਸਟ ਆਫਿਸ ਆ, ਉੱਥੇ ਵੀ ਜਾ ਕੇ ਆਏ ਨੇ ਜੀ, ਲੇਹ ਲਦਾਖ ਵੀ ਜਾ ਕੇ ਆਏ ਨੇ ਜੀ ਥੱਲੇ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
17 ਦਿਨਾਂ ਵਿੱਚ ਕੋਈ ਸਪੋਰਟ ਨਹੀਂ ਗੱਡੀ ਦੀ, ਕੁਛ ਨਹੀਂ ਜੀ, ਥੱਲੇ ਸਿੰਗਲ ਲਾ ਕੇ ਆਏ ਨੇ।
ਇਸ ਤਰ੍ਹਾਂ ਦੀਆਂ ਬਹੁਤ ਸਾਰੇ ਰਾਈਡਰਸ ਹੈਗੇ ਆ ਜਿਨ੍ਹਾਂ ਦੀਆਂ ਪ੍ਰਾਪਤੀਆਂ। ਆਪਣਾ ਪ੍ਰਗਟ ਖੜਾ ਹੁਣੇ, ਇਹ ਆਪਣੀ ਫਰੈਂਡਸ਼ਿਪ ਪੀਕ ਲਾ ਕੇ ਆਇਆ ਜੀ ਹੁਣੇ। ਨਾਲ ਨਾਲ ਸਾਈਕਲਿੰਗ ਦੇ ਨਾਲ ਟਰੈਕਿੰਗ ਕਰਦਾ, ਰਨਿੰਗ ਕਰਦਾ। ਹਾਂਜੀ,
ਉਹਦੀ 17,354 ਫੁੱਟ ਹਾਈਟ ਸੀਗੀ ਜੀ। ਤੇ ਪਹਿਲਾਂ ਮੈਂ ਸਾਈਕਲਿੰਗ ਹੀ ਸਟਾਰਟ ਕੀਤੀ, ਸਾਈਕਲਿੰਗ ਤੋਂ ਮੈਂ ਰਨਿੰਗ ਤੇ ਗਿਆ ਤੇ ਰਨਿੰਗ ਤੋਂ ਮੈਂ ਇਸ ਪਾਸੇ ਹੋਇਆ ਜੀ। ਇਸ ਤੋਂ ਪਹਿਲਾਂ ਅਸੀਂ ਐਵਰੈਸਟ ਬੇਸ ਕੈਂਪ ਕੀਤਾ ਸੀ, 5 ਦਿਨਾਂ ਦੇ ਵਿੱਚ ਕਰਤਾ ਸੀ, ਨਾਰਮਲੀ 12 ਦਿਨ ਲੱਗਦੇ ਜੀ ਉਹਨੂੰ ਕਰਨ ਤੇ। ਤੇ ਇਸ ਤੋਂ ਬਾਅਦ ਅਸੀਂ ਹੁਣ 2 ਸਾਲ ਪ੍ਰੈਕਟਿਸ ਕੀਤੀ ਲਗਾਤਾਰ। ਉਸ ਤੋਂ ਬਾਅਦ ਫਿਰ ਅਸੀਂ 5 ਜੂਨ ਨੂੰ ਮਾਊਂਟ ਫਰੈਂਡਸ਼ਿਪ ਪੀਕ ਕਲਾਈਮ ਕੀਤੀ ਹੈ ਜੀ।
ਹੋਰ ਬੜੇ ਵੱਡੇ ਛੋਟੇ ਖਿਡਾਰੀ ਆਪਣੇ ਤੇ ਸਾਰੇ ਸ਼ਾਮਲ ਹੈਗੇ ਆ ਜੀ। SR ਦੇ ਸੈੱਟ ਲਾਏ ਹੋਏ ਆ ਬਹੁਤ ਬੰਦਿਆਂ ਨੇ, ਜਾਂ ਆਪਣੇ ਆਪਣੇ ਲੈਵਲ ਤੇ ਲੰਮੀਆਂ ਰਾਈਡਸ ਲਾਈਆਂ। ਤੇ ਮੈਂ ਹੁਣ ਟਾਈਮ ਕਰਕੇ ਸਾਰਿਆਂ ਦਾ ਇਕੱਲੇ ਇਕੱਲੇ ਦਾ ਨਾਂ ਨਹੀਂ ਲੈ ਸਕਦਾ ਜੀ। ਤੇ ਅੱਜ ਦੀ ਰਾਈਡ ਦੇ ਵਿੱਚ ਵੀ ਮਤਲਬ ਕਿ ਹਰ ਏਜ ਗਰੁੱਪ ਦੇ ਆ ਮੈਂਬਰਸ ਹੈਗੇ ਆ, ਲੇਡੀਜ਼ ਵੀ ਰਾਈਡਰਸ ਹੈਗੀਆਂ। ਤੇ ਆਪਣੀ ਕੋਸ਼ਿਸ਼ ਇਹ ਰਹੇਗੀ ਕਿ ਆਪਾਂ ਜਿਹੜੇ ਵੀ ਚਲੋ ਚਾਹੇ ਸਬ ਗਰੁੱਪ ਬਣ ਜਾਣ, ਪਰ ਇਕੱਠੇ ਚੱਲੀਏ, ਕਿਉਂਕਿ ਪੰਜਾਬ ਦਾ ਇੱਕ ਥੋੜ੍ਹਾ ਜਿਹਾ ਮਾਹੌਲ ਆਪਾਂ ਜਿਵੇਂ ਦੇਖਿਆ ਪਿੱਛੇ ਨਾਈਟ ਰਾਈਡਸ ਡਿਸਕੰਟੀਨਿਊ ਕਰਨ ਦਾ ਕਾਰਨ ਵੀ ਇਹ ਸੀਗਾ ਕਿ ਕਈ ਵਾਰੀ ਹਾਈਵੇ ਤੇ ਕੋਈ ਇਨਸੀਡੈਂਟ ਹੋ ਜਾਂਦੇ ਆ, ਪਰ ਜੇ ਚਾਰ ਪੰਜ ਰਾਈਡਰਸ ਇਕੱਠੇ ਚੱਲਦੇ ਆ ਫਿਰ ਇਹੋ ਜਿਹਾ ਚਾਂਸ ਘਟ ਜਾਂਦਾ। ਇਸ ਕਰਕੇ ਚਾਹੇ ਫਰੀਦਕੋਟ ਤੋਂ ਜਿੱਥੋਂ ਵੀ ਆ, ਤੇ ਅਸੀਂ ਵੀ ਇਹੀ ਸੋਚਿਆ ਕਿ ਇੱਥੋਂ ਦੇ ਲੋਕਲ ਜਿਹੜੇ ਰਾਈਡਰਸ ਆ ਸਾਰੇ ਇਕੱਠੇ ਇੱਕ ਤਰ੍ਹਾਂ ਚੱਲੀਏ, ਕਿਉਂਕਿ ਇਹਦੇ 'ਚ ਕੋਈ ਇਨਾਮ ਨਹੀਂ, ਕੋਈ ਰੇਸ ਨਹੀਂ, ਇਹ ਹੈ ਕਿ ਡਿਸਟੈਂਸ ਹੈ, ਇੱਕ ਫਨ ਹੈ, ਇਕੱਠਾ ਹੈ। ਜਿਵੇਂ ਆਪਾਂ ਮੇਲੇ ਗੇਲੇ ਹੁੰਦੇ ਆ, ਸਾਰੇ ਆਪਾਂ ਇਕੱਠੇ ਹੋ ਕੇ ਜਿਵੇਂ ਇੰਟਰੋਡਕਸ਼ਨ ਹੁੰਦੀ ਆ, ਮੇਨ ਇਹਨਾਂ ਰਾਈਡਸ ਦਾ ਇਹ ਵੀ ਏਮ ਹੁੰਦਾ ਹੈਗਾ। ਤੇ ਇਸ ਕਰਕੇ ਸਾਰਿਆਂ ਨੂੰ ਜੀ ਆਲ ਦਾ ਬੈਸਟ ਜੀ। ਅੱਛਾ, ਇੱਕ ਮੈਂ ਰੂਟ ਦੀ ਬਰੀਫਿੰਗ ਦੇ ਦਾਂ ਜੀ ਮੈਂ। ਰੂਟ ਇੱਥੋਂ
ਧਿਆਨ ਨਾਲ ਸੁਣ ਲਓ ਜੀ, ਪਲੀਜ਼ ਧਿਆਨ ਨਾਲ ਸੁਣ ਲਓ।
ਇੱਥੋਂ ਆਪਾਂ ਮਾਲ ਰੋਡ ਤੇ ਆਪਾਂ ਜੀ ਮੇਨ ਜੀਟੀ ਰੋਡ ਪੁਲ ਦੇ ਥੱਲੋਂ ਦੀ ਰੋਜ਼ ਗਾਰਡਨ ਦੇ ਨਾਲ ਭਾਈ ਕਨ੍ਹਈਆ ਚੌਂਕ ਤੋਂ ਲੈਫਟ ਹੈਂਡ ਮਲੋਟ ਨੂੰ ਜਾਂਦੀ ਹੈ ਸੜਕ ਜੀ, ਤੁਹਾਨੂੰ ਸ਼ਾਇਦ ਆਈਡੀਆ ਹੋਊਗਾ ਜੀ। ਹਾਂ, ਮਲੋਟ ਨੂੰ ਜਾਂਦੀ ਹੈ ਸੜਕ ਜੀ। ਉੱਥੋਂ ਇੱਥੋਂ 26 ਕਿਲੋਮੀਟਰ ਦੇ ਪੁਆਇੰਟ ਤੇ ਸੁਖਨਾ ਪੰਪ ਹੈ ਜੀ, ਸੁਖਨਾ ਇੰਡੀਅਨ ਆਇਲ ਦਾ ਪੰਪ ਹੈ, ਮੇਨ ਰੋਡ ਤੇ ਹੈ। ਉੱਥੇ ਆਪਾਂ ਰਿਫਰੈਸ਼ਮੈਂਟ ਪੁਆਇੰਟ ਹੀ ਰੱਖਿਆ ਹੈਗਾ ਤੇ ਸਟੈਂਪਿੰਗ ਨਹੀਂ ਹੈਗੀ। ਸਟੈਂਪਿੰਗ ਆਪਣੀ ਮਲੋਟ ਦੇ ਜਾ ਕੇ ਬੰਸੀ ਢਾਬਾ ਹੈ, ਮਲੋਟ ਜਿਹੜਾ ਦਾਨੇ ਵਾਲਾ ਚੌਂਕ ਹੈ, ਮੁਕਤਸਰ ਰੋਡ ਤੇ ਬਸ 400 ਮੀਟਰ ਤੇ ਬੰਸੀ ਢਾਬਾ ਹੈ ਜੀ।
ਮੁਕਤਸਰ ਰੋਡ ਤੇ ਜਾਣਾ ਭਾਵ, ਅਬੋਹਰ ਰੋਡ ਤੇ ਨਹੀਂ ਜਾਣਾ ਜੀ।
ਮੁਕਤਸਰ ਰੋਡ।
ਸੈਕੰਡ ਰੋਡ ਆ ਮੁਕਤਸਰ ਵਾਲੀ, ਪਹਿਲੀ ਅਬੋਹਰ ਆ, ਫਿਰ ਮੁਕਤਸਰ ਆ।
ਹਾਂ, ਜਿਹੜਾ ਪਹਿਲਾ ਚੌਂਕ ਆ ਉੱਥੋਂ ਰਾਈਟ ਹੈਂਡ ਤੇ ਆਪਾਂ ਮੁੜਨਾ ਹੈਗਾ।
ਇਹ ਆ ਜੀ ਬਠਿੰਡੇ ਦਾ ਮਾਲ ਰੋਡ। ਬਠਿੰਡੇ ਦਾ ਮਾਲ ਰੋਡ। ਰਾਈਡ ਹੋ ਗਈ ਹੈ ਜੀ ਸਟਾਰਟ। ਹੋਰ ਮੁੜਨਾ ਜੀ ਆਪਾਂ ਮਲੋਟ ਰੋਡ ਨੂੰ ਖੱਬੇ। ਬਠਿੰਡਾ ਤੋਂ ਮਲੋਟ ਰੋਡ ਤੇ ਸ਼ਾਨਦਾਰ, ਪਤਾ ਨਹੀਂ ਪੈਲਸ ਆ, ਪਤਾ ਨਹੀਂ ਕੀ ਹੈ, ਪਰ ਦਿੱਖ ਬਹੁਤ ਸ਼ਾਨਦਾਰ ਆ। ਜ਼ਿਲ੍ਹੇ ਬਠਿੰਡੇ ਦੀ ਇੱਕ ਸ਼ਾਨਦਾਰ ਸ਼ਾਮ। ਮਲੋਟ ਰੋਡ ਤੇ ਟੋਲ ਪਲਾਜ਼ੇ ਕੋਲੇ ਆ ਗਏ ਆ। ਮੇਰੇ ਖਿਆਲ ਸ਼ਾਇਦ ਬੱਲੂਆਣਾ ਪਿੰਡ ਹੈ ਇੱਥੇ। ਸ਼ਾਨਦਾਰ ਰਾਈਡ। ਹੋਰ ਵੀ ਵੀਰ ਹੈਗੇ ਆ ਪਿੱਛੇ।
ਲਓ ਜੀ, ਐਂਟਰ ਕਰ ਚੁੱਕੇ ਹਾਂ ਮਲੋਟ ਦੇ ਵਿੱਚ। ਮੁਕਤਸਰ ਸਾਹਿਬ ਆ 31, ਡੱਬਵਾਲੀ 34, ਫਾਜ਼ਿਲਕਾ 51। ਇਹ ਹੈ ਜੀ ਮਲੋਟ ਸ਼ਹਿਰ। ਆ ਜਿਹੜੀ ਚਿੱਟੀ ਲੇਨ ਹੈ ਨਾ, ਕੋਸ਼ਿਸ਼ ਇਹ ਹੁੰਦੀ ਹੈ ਸਾਡੀ ਵੀ ਚਿੱਟੀ ਲੇਨ ਦੇ ਨਾਲ ਨਾਲ ਚੱਲੀਏ, ਜਾਂ ਤਾਂ ਇਹਦੇ ਖੱਬੇ ਹੱਥ, ਨਹੀਂ ਤਾਂ ਇਹ ਤੋਂ ਸੱਜੇ ਬਹੁਤ ਘੱਟ ਹੋਈਦਾ। ਹੁਣ ਇੱਥੋਂ ਅਸੀਂ ਮੁਕਤਸਰ ਰੋਡ ਨੂੰ ਮੁੜਨਾ। ਬਾਂਸੀ ਵੈਸ਼ਨੋ ਢਾਬੇ ਤੇ ਬਠਿੰਡਾ ਸਾਈਕਲਿੰਗ ਗਰੁੱਪ ਵੱਲੋਂ ਡਿਨਰ ਦਾ ਇੰਤਜ਼ਾਮ ਕੀਤਾ ਗਿਆ। ਇੱਥੇ ਛਕਦੇ ਹਾਂ ਖਾਣਾ ਤੇ ਫਿਰ ਵਾਪਸੀ। ਪਹੁੰਚ ਗਏ ਗਿੱਦੜਬਾਹੇ, ਗਿੱਦੜਬਾਹਾ, ਗਿੱਦੜਬਾਹਾ ਫਰੀਦਕੋਟ ਸਾਈਕਲਿੰਗ ਕਲੱਬ ਦੇ ਨਾਲ ਮਲੋਟ ਸਾਈਕਲਿੰਗ ਦੇ ਰਾਈਡਰ, ਕਲੱਬ ਦੇ ਰਾਈਡਰ। ਬੜੀ ਸ਼ਾਨਦਾਰ ਪਰਫਾਰਮੈਂਸ ਮੁੰਡਿਆਂ ਦੀ। ਜਾਂਦੇ ਆ। ਸਰਦਾਰ ਕੁਲਦੀਪ ਸਿੰਘ ਜੀ। ਪੁਲ, ਜਦੋਂ ਪੁਲ ਚੜ੍ਹੀਦਾ ਇੱਕ ਵਾਰੀ ਸਾਹ ਫੁੱਲਦਾ।
ਫੋਨ ਹੱਥ 'ਚ ਹੋਣ ਕਰਕੇ ਗੇਅਰ ਨਹੀਂ ਛੋਟਾ ਕਰ ਪਾਇਆ। ਗਿੱਦੜਬਾਹਾ 2 ਕਹਿੰਦੇ ਆ ਜੀ। ਗਿੱਦੜਬਾਹਾ ਆਪਾਂ ਪੁਲ ਤੇ ਕ੍ਰਾਸ ਕਰ ਜਾਣਾ। ਰਾਈਡ ਫਿਨਿਸ਼ ਕਰਕੇ ਹੁਣ ਤੁਰਨ ਲੱਗੇ ਹਾਂ ਜੀ ਬਠਿੰਡੇ ਤੋਂ। ਇੱਥੇ ਫਿਨਿਸ਼ ਹੋਈ ਸੀਗੀ ਰਾਈਡ। ਹੁਣ ਤੁਰਨ ਲੱਗੇ ਹਾਂ ਫਰੀਦਕੋਟ ਨੂੰ।
ਚਲੋ ਬਈ।
ਇਹ ਸਾਡੇ ਚੋਬਰ। ਪਹੁੰਚਦੇ ਹਾਂ ਹੁਣ ਫਰੀਦਕੋਟ। ਬਹੁਤ ਵਧੀਆ ਬੰਦੋਬਸਤ ਸੀਗਾ ਬਠਿੰਡਾ ਸਾਈਕਲਿੰਗ ਕਲੱਬ ਵੱਲੋਂ। ਡਿਨਰ ਬਹੁਤ ਸ਼ਾਨਦਾਰ ਸੀ, ਰਿਫਰੈਸ਼ਮੈਂਟ ਬਹੁਤ ਵਧੀਆ ਸੀ, ਬਹੁਤ ਵਧੀਆ ਆਰਗੇਨਾਈਜ਼ ਕੀਤਾ ਪ੍ਰੋਗਰਾਮ ਪੂਰਾ। ਅੱਜ ਦਾ ਵਲੌਗ ਕਰਦੇ ਹਾਂ ਖਤਮ। ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਸਾਈਕਲਿੰਗ ਨਾਲ ਜੁੜੋ। ਧੰਨਵਾਦ।